ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਏ ਹੋ ਆਪਣੇ ਚੈਨਲ ਤੇ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ। ਤੇ ਆਪਾਂ ਕਾਫੀ ਗੱਡੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਏ 'ਚੋਂ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਹਰ ਰੋਜ਼ ਮੈਂ ਕਹਿਣਾ ਹੁੰਦਾ ਪਰ ਤੁਸੀਂ ਮੰਨਦੇ ਨਹੀਂ ਹੈਗੇ। ਜਿੰਨੇ ਤੁਸੀਂ ਆਪਣੇ ਕੋਲੇ ਗੱਡੀ ਭੇਜ ਦਿਓ ਵੇਚਣ ਵਾਸਤੇ, ਜਿਹੜਾ ਗੱਡੀਆਂ ਦਾ ਰੇਟ ਹੁੰਦਾ ਜੀ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਰੇਟ ਲਾ ਕੇ ਭੇਜਿਆ ਕਰੋ। ਕੰਪਲੇਂਟ ਬਹੁਤ ਆਉਂਦੀ ਹੈ, ਮੈਸੇਜ ਬਹੁਤ ਆਉਂਦੇ ਆ ਜੀ ਰੇਟ ਜ਼ਿਆਦਾ ਹੋਣ ਤੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਵਧੀਆ ਰੇਟ ਦੇ ਨਾਲ ਆਪਣੇ ਕੋਲੇ ਕੁਝ ਵੀ ਭੇਜ ਸਕਦੇ ਹੋ, ਕੋਠੀ, ਮਕਾਨ, ਘਰ, ਕੋਈ ਵੀ ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਏ ਚੋਂ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਹੁਣ ਆਪਾਂ ਗੱਡੀਆਂ ਦੀ ਗੱਲਬਾਤ ਕਰਦੇ ਹਾਂ ਜੀ ਸ਼ੁਰੂ। ਆਪਣੇ ਕੋਲੇ ਪਹਿਲੀ ਗੱਡੀ BMW ਪਹੁੰਚੀ ਹੈ ਜੀ, ਆਟੋਮੈਟਿਕ ਗੱਡੀ ਹੈ ਤੇ 11-12 ਮਾਡਲ ਹੈ। ਕੰਡੀਸ਼ਨ ਗੱਡੀ ਦੀ ਬਹੁਤ ਵਧੀਆ, ਟੌਪ ਮਾਡਲ ਗੱਡੀ ਹੈ। ਰੇਟ ਮਾਲਕ ਨੇ ਫਿਕਸ ਆਪਣੇ ਕੋਲੇ ਲਾ ਕੇ ਭੇਜੇ 3,20,000 ਰੁਪਿਆ। ਇਹਨਾਂ ਦਾ ਏਰੀਆ ਹਨੂਮਾਨਗੜ੍ਹ ਤੇ ਅਰਜੈਂਟ ਸੇਲ ਕਰਨੀ ਹੈ ਗੱਡੀ। A to Z ਵਧੀਆ ਹੈਗੀ, ਕੋਈ ਨੁਕਸ ਨਹੀਂ। ਬਾਡੀ ਲਾਈਨ ਤੁਹਾਡੇ ਸਾਹਮਣੇ ਹੈ ਤੇ ਅੰਦਰੋਂ ਬਿਲਕੁਲ ਸਾਫ਼ ਹੈ, ਲਗਜ਼ਰੀ ਗੱਡੀ ਹੈ। ਬਾਕੀ ਨੁਕਸ ਕੋਈ ਨਹੀਂ ਹੈਗਾ। ਵਧੀਆ ਟਾਇਰ ਆਪਾਂ ਨੂੰ ਮਿਲ ਜਾਣਗੇ ਤੇ ਵਧੀਆ ਸਾਰਾ ਕੁਝ ਹੈ। ਪੰਜਾਬ ਨੰਬਰ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਸਾਰੇ ਜਣੇ ਨੋਟ ਕਰ ਸਕਦੇ ਹੋ, 94 656 ਤੇ 81003। ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ ਜੀ। ਤੇ ਸੈਕਿੰਡ ਆਪਣੇ ਕੋਲੇ ਇੱਕ ਛੋਟਾ ਹਾਥੀ ਪਹੁੰਚੇਗਾ, 2014 ਮਾਡਲ ਹੈ ਤੇ ਮਾਲਕ ਨੇ ਕਿਹਾ ਸਾਰੇ ਕਾਗਜ਼ ਪੱਤਰ ਜੋ ਵੀ ਹੁੰਦੇ ਆ, ਡਾਕੂਮੈਂਟਸ ਸਾਰੇ ਕੰਪਲੀਟ ਮਿਲ ਜਾਣਗੇ। ਨੰਬਰ ਪੰਜਾਬ ਹੈ ਤੇ ਸੰਗਰੂਰ ਖੜਾ ਹੈਗਾ ਮਾਲਕ ਦੇ ਘਰੇ। 2.5 ਲੱਖ ਰੁਪਇਆ ਮਾਲਕ ਨੇ ਮੰਗਿਆ ਤੇ ਮਾਲਕ ਜਿਹੜੇ ਹੈਗੇ ਆ ਉਹ ਕਹਿੰਦੇ ਵੀ ਮੌਕੇ ਤੇ ਲੈਸ ਬੈਸ ਕਰ ਦਾਂਗੇ, ਇੱਕ ਵਾਰੀ ਸਿਰਫ 2.5 ਲੱਖ ਰੁਪਇਆ ਡਿਮਾਂਡ ਹੈਗੀ। ਬਾਕੀ ਬਾਡੀ ਲਾਈਨ ਤੁਹਾਡੇ ਸਾਹਮਣੇ ਵਧੀਆ ਹੈ, ਚਾਰੇ ਪਾਸੋਂ ਬਾਡੀ ਲਾਈਨ 'ਚ ਕੋਈ ਨੁਕਸ ਨਹੀਂ ਹੈਗਾ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਡੈਮੇਜ ਹੈ ਤੇ ਸਾਰਾ ਕੁਝ ਹੀ ਵਧੀਆ ਜੀ। ਸਰਵਿਸ ਮਾਲਕ ਨੇ ਟੋਟਲ ਹੀ ਕਰਵਾਈ ਹੋਈ ਹੈ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦਾ ਛੋਟਾ ਹਾਥੀ ਹੈਗਾ ਜੀ ਉਹਨਾਂ ਦਾ ਨੰਬਰ 98722 ਤੇ 29683। ਫੋਨ ਤੁਸੀਂ ਇਸੇ ਨੰਬਰ ਤੇ ਲਗਾ ਸਕਦੇ ਹੋ ਜੀ। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ maruti 800 ਗੱਡੀ ਭੇਜੀ ਹੈ। ਗੱਡੀ 800 ਹੈ ਜੀ, ਪਰ ਇਹਨਾਂ ਨੇ ਫੂਡ ਵਾਲੀ ਬਣਾਈ ਹੋਈ ਹੈ, ਜਿਹੜੇ ਬਰਗਰ ਤੇ ਕੁਲਚੇ ਵਗੈਰਾ ਵਾਸਤੇ ਹੁੰਦੀ ਹੈ ਜੀ। ਪੰਜਾਬ ਨੰਬਰ ਹੈ ਗੱਡੀ ਆਹ। ਤੇ ਕਿਸੇ ਨੇ ਲੈਣੀ ਹੋਵੇ, ਇੱਦਾਂ ਹੀ ਲੈਣੀ ਹੋਵੇ, ਇੱਦਾਂ ਵੀ ਤੁਸੀਂ ਲੈ ਸਕਦੇ ਹੋ। ਬਾਕੀ ਖੇਤ ਵਾਸਤੇ, ਘਰ ਵਾਸਤੇ ਵਰਤਣੀ ਹੋਵੇ ਤਾਂ ਵਧੀਆ ਜੀ, ਕਿਉਂਕਿ ਉੱਪਰਲਾ ਹਿੱਸਾ ਲੈ ਜੂਗਾ ਤੇ ਨਿਚਲਾ ਰਹਿ ਜੂਗਾ। ਆਪਾਂ ਖੇਤ ਵਾਸਤੇ ਵਰਤਣੀ ਹੋਵੇ ਤਾਂ ਬਹੁਤ ਵਧੀਆ ਜੀ, ਖੇਤ ਆਉਣ ਜਾਣ ਵਾਸਤੇ। 47,000 ਰੁਪਇਆ ਮੰਗ ਇਹਨਾਂ ਨੇ ਲਾਈ ਹੈ।
ਤੇ 97 ਮਾਡਲ ਹੈ। ਇਹਨਾਂ ਦਾ ਜ਼ਿਲ੍ਹਾ ਮੋਗੇ ਜੀ, ਮੋਗੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਆ। ਤੇ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਸਾਰਾ ਕੁਝ ਤੁਸੀਂ ਦੇਖ ਲਿਆ। ਤੇ ਓਨਰ ਦਾ ਨੰਬਰ ਆ 9781506764, ਨੰਬਰ ਤੇ ਫੋਨ ਤੁਸੀਂ ਲਗਾ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਕੋਠੀ ਦੀ, ਮਕਾਨ ਦੀ, ਘਰ ਦੀ, ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜੀ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਜਲਦੀ ਐਡ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਝ ਨਹੀਂ ਹੁੰਦਾ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ। ਤੇ ਪਹਿਲੀ ਵਾਰ ਜਿੰਨੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ, ਸਬਸਕ੍ਰਾਈਬ ਕਰੇ ਬਿਨਾ ਨਾ ਜਾਇਓ ਜੀ। ਤੇ ਬੇਨਤੀ ਵਾਲੀ ਗੱਲ ਹੈ, ਰੇਟ ਸਹੀ ਲਾ ਕੇ ਭੇਜੋ ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜੋਗੇ।